ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਜੈਂਟ ਸ਼ਰਟ ਤੇ ਨਾਲ ਕਈ ਭਰਾ ਪਜਾਮਾ ਬਣਾ ਲੈਂਦੇ ਆ, ਖਾਸ ਕਰਕੇ ਜਿਵੇਂ ਪੁਰਾਣੇ ਆਪਣੇ ਮਾਸਟਰ ਹਨਾ। ਤਾਂ ਆਜੋ ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਕਿੰਨਾ ਨਾਪ ਇਹਨਾਂ ਦਾ। ਸਾਢੇ ਉਨੱਤੀ ਲੰਬਾਈ ਹੈ ਸ਼ਰਟ ਦੀ, ਚੌਵੀ ਇੰਚ ਬਾਂਹ, ਦਸ ਕਾਫ ਆ, ਤੀਰਾ ਹੈਗਾ ਅਠਾਰਾਂ। ਤੇ ਜਿਹੜੀ ਕਮਰ ਤੋਂ ਸ਼ਰਟ ਆ ਇੱਥੋਂ ਢਿੱਡ ਤੋਂ ਖੁੱਲੀ ਉਹ ਸਾਢੇ ਪੰਜਾਹ ਤੇ ਹਿੱਪ ਤੋਂ ਵੀ ਸਾਢੇ ਪੰਜਾਹ ਹੀ ਆ, ਠੀਕ ਆ। ਫਰੰਟ ਆਹ ਵਾਲੀ ਚੀਜ਼ ਤੋਂ ਸਾਢੇ ਨੌ ਆ ਤੇ ਜਿਹੜਾ ਮੋਢਾ ਆਪਾਂ ਜਿਹਨੂੰ ਕੱਛ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਉਹ ਸਾਢੇ ਵੀਹ ਆ। ਕਾਲਰ ਸੋਲਾਂ ਤੇ ਕੂਹਣੀ ਹੈਗੀ ਪੰਦਰਾਂ, ਪਜਾਮੇ ਦੀ ਲੰਬਾਈ ਛੱਤੀ ਆ, ਪਜਾਮੇ ਦਾ ਜਿਹੜਾ ਘੇਰ ਆ ਉਹ ਛੱਬੀ ਆ, ਮੂਹਰੀ ਉੱਨੀ ਇੰਚ ਆ ਤੇ ਪੱਟ ਹੈਗਾ ਸਾਢੇ ਉਨੱਤੀ। ਪਜਾਮੇ ਦੇ ਆਪਾਂ ਨੇ ਨਾਲਾ ਪਾਉਣਾ ਹੈਗਾ, ਠੀਕ ਆ। ਅਗਲੀ ਝੋਲੀ ਸਾਢੇ ਬਾਰਾਂ ਤੇ ਜਿਹੜੀ ਬੈਕ ਝੋਲੀ ਆ ਉਹ ਸਾਢੇ ਚੌਦਾਂ ਇੰਚ ਆ, ਠੀਕ ਆ। ਕੱਪੜੇ ਦੇ ਵਿੱਚ ਪੁੱਠ ਸਿੱਧਾ ਤਾਂ ਦੇਖੋ, ਠੀਕ ਆ, ਲੂਆਂ ਵਾਲਾ ਕੱਪੜਾ, ਜਿਵੇਂ ਅੱਜ ਕੱਲ੍ਹ ਸਰਦੀ ਹੈ ਨਾ ਤਾਂ ਲੂਆਂ ਵਾਲਾ ਕੱਪੜਾ। ਤੇ ਜਿਹੜੀ ਆਪਾਂ ਵੀਡੀਓ ਪਾ ਰਹੇ ਹਾਂ ਅੱਜ, ਇਹ ਅੱਜ ਮਿਤੀ ਬਾਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਪਾ ਰਹੇ ਹਾਂ, ਠੀਕ ਆ ਜੀ। ਬਾਕੀ ਜੇ ਕਿਸੇ ਭੈਣ ਨੇ ਕੁਝ ਪੁੱਛਣਾ ਹੁੰਦਾ ਜਾਂ ਕਿਸੇ ਭਰਾ ਨੇ ਕੋਈ ਪੁੱਛਣਾ ਹੁੰਦਾ, ਫੋਨ ਕਰਕੇ ਪੁੱਛ ਸਕਦੇ ਹੋ। ਬਾਕੀ ਆਪਣਾ ਨੰਬਰ ਵੀਡੀਓ ਦੇ ਨੀਚੇ ਚੱਲ ਰਿਹਾ WhatsApp ਵਾਲਾ, ਤੁਸੀਂ ਉਹਦੇ ਉੱਪਰ ਜੇ ਕਿਸੇ ਭੈਣ ਦਾ ਜਾਂ ਭਰਾ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ ਬੋਲ ਕੇ ਜਾਂ ਲਿਖ ਕੇ ਭੇਜ ਸਕਦੇ ਹੋ, ਠੀਕ ਹੈ ਜੀ। ਲਓ ਆਪਾਂ ਪਹਿਲਾਂ ਕੱਪੜਾ ਮਿਣਨਾ ਕਿੰਨਾ ਆਪਣੇ ਕੋਲ ਕੱਪੜਾ, ਤਾਂ ਕੱਪੜਾ ਹੈਗਾ ਇੱਕ ਸੌ ਪੱਚੀ ਗੁਣਾ ਚਾਰ, ਯਾਨੀ ਕਿ ਪੰਜ ਮੀਟਰ ਆਪਣੇ ਕੋਲ ਕੱਪੜਾ ਹੈਗਾ। ਕਿਸੇ ਵੀ ਚੀਜ਼ ਦੀ ਸਹੀ ਸਮਝ ਨਹੀਂ ਲੱਗਦੀ ਜਾਂ ਕੈਮਰਾ ਹਿਲਦਾ ਜਾਂ ਕੁਛ ਵੀ ਹੁੰਦਾ ਹਨਾ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਜੇ ਮੇਰੀ ਗੱਲ ਦੀ ਸਮਝ ਲੱਗਦੀ ਆ ਤਾਂ ਵੀ ਕਮੈਂਟ ਕਰਿਆ ਕਰੋ, ਨਹੀਂ ਸਮਝ ਲੱਗਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਆ ਕੇ ਲਾਜ਼ਮੀ ਦੱਸਿਆ ਕਰੋ, ਤਾਂ ਕਿ ਜਿਹੜੀਆਂ ਗਲਤੀਆਂ ਹੋ ਜਾਂਦੀਆਂ ਉਹ ਅਗਲੀ ਵੀਡੀਓ ਵਿੱਚ ਸੁਧਾਰ ਹੋ ਸਕੇ। ਤਾਂ ਆਜੋ ਬਾਹਲਾ ਥੋੜ੍ਹਾ ਟਾਈਮ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਸ਼ੁਰੂ ਕਟਾਈ। ਲਓ ਜੀ, ਛੋਟੇ ਪਣੇ ਦਾ ਆਪਣੇ ਕੋਲ ਕੱਪੜਾ ਹੈਗਾ ਇਸ ਤਰ੍ਹਾਂ, ਠੀਕ ਆ। ਤਾਂ ਸਿੱਧਾ ਪਾਸਾ ਆਪਾਂ ਨੇ ਅੰਦਰਲੇ ਪਾਸੇ ਕਰ ਲੈਣਾ, ਠੀਕ ਆ, ਸ਼ਰਟ ਦਾ। ਲਓ ਦੋਨੇ ਕੰਨੀਆਂ ਨੂੰ ਇਸ ਤਰ੍ਹਾਂ ਇਕੱਠੀਆਂ ਕਰ ਲੈਣੀਆਂ। ਬਿਲਕੁਲ ਸ਼ੁਰੂ ਤੋਂ ਮੈਂ ਤਾਂ ਲੱਗਿਆ, ਕਈ ਵਾਰ ਨਾ ਬਿਲਕੁਲ ਭੈਣਾਂ ਨੇ ਨਹੀਂ ਕੱਟੀ ਹੁੰਦੀ ਸ਼ਰਟ, ਤਾਂ ਕਈ ਵਾਰੀ ਘਰੇ ਕੱਟਣੀ ਪੈ ਜਾਂਦੀ, ਸੌਖਾ ਹੋ ਜਾਂਦਾ ਹਨਾ। ਇਹ ਆਹ ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਿਆ। ਜਿਹੜੀ ਕੰਨੀ ਆਪਾਂ ਇਹਦੀ ਉਹ ਲਾਜ਼ਮੀ ਕੱਢਾਂਗੇ, ਸ਼ਰਟ ਦੀ ਜਿਹੜੀ ਕੰਨੀ ਆ ਉਹ ਆਪਾਂ ਕੱਢਾਂਗੇ ਕੱਢਾਂਗੇ। ਪਹਿਲਾਂ ਆਪਾਂ ਇਹਨੂੰ ਕੱਪੜੇ ਨੂੰ ਸੈੱਟ ਕਰਕੇ ਇਹਦਾ ਕਾਣ ਵਗੈਰਾ ਜਿਹੜਾ ਹੈਗਾ ਉਹ ਕੱਢ ਲਈਏ। ਲਓ ਜੀ, ਉਹ ਸਕੇਲ ਫੱਟੀ ਹੈ ਜਿਹੜੀ ਆਪਣੇ ਕੋਲ ਇਸ ਤਰ੍ਹਾਂ ਨੇੜੇ ਕਰਕੇ ਦਿਖਾ ਦਿੰਦਾ। ਇੱਧਰੋਂ ਆਪਾਂ ਨੇ ਇਸ ਤਰ੍ਹਾਂ ਲਾ ਲੈਣੀ ਆ, ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ ਇੱਥੋਂ ਇਹ ਆ, ਠੀਕ ਆ। ਹੁਣ ਜਿਹੜੀ ਲੰਬਾਈ ਆ ਇਸ ਸਰ ਦੀ, ਹਨਾ, ਕਿਉਂਕਿ ਇਹ ਸਾਡੇ ਮਾਸਟਰ ਜੀ ਨੇ ਤੇ ਉਹਨਾਂ ਦੀ ਸ਼ਰਟ ਆ ਬਿਲਕੁਲ ਨੀਚੋਂ ਗੋਲ ਆ। ਇੱਕ ਹੁੰਦੀ ਯੂ ਕੱਟ, ਇੱਕ ਹੁੰਦੀ ਬਿਲਕੁਲ ਚੌਰਸ, ਉਹ ਸ਼ਰਟ ਆ। ਤਾਂ ਸਾਢੇ ਉਨੱਤੀ ਤੇ ਦੋ ਸਾਢੇ ਇਕੱਤੀ, ਆਪਾਂ ਰੱਖਾਂਗੇ ਇਹਨੂੰ ਸਾਢੇ ਇਕੱਤੀ। ਜੇ ਯੂ ਕੱਟ ਕਰਨੀ ਹੋ ਫਿਰ ਡੇਢ ਇੰਚ ਵੱਧ, ਕੈਮਰਾ ਜ਼ਿਆਦਾ ਨਾ ਲਾਓ। ਜੇ ਯੂ ਕੱਟ ਕਰਨੀ ਹੋ ਫਿਰ ਡੇਢ ਇੰਚ, ਠੀਕ ਆ। ਤੇ ਜੇ ਸਿੰਪਲ ਗੋਲ ਕਰਨੀ ਹੋ ਫਿਰ ਦੋ ਇੰਚ ਵੱਧ। ਆ ਲਓ, ਇੱਥੋਂ ਫਿਰ ਆਪਾਂ ਇੱਕ ਵਾਰੀ ਸਿੱਧਾ ਲਾਵਾਂਗੇ ਨਿਸ਼ਾਨ। ਲਓ ਜੀ, ਸਿੱਧਾ ਨਿਸ਼ਾਨ ਲੱਗ ਗਿਆ ਨਾ। ਹੁਣ ਜਿਹੜੀ ਸ਼ਰਟ ਦਾ ਘੇਰਾ ਨੀਚੇ ਤੋਂ, ਜਿਹਨੂੰ ਆਪਾਂ ਹਿੱਪ ਕਹਿ ਦਿੰਦੇ ਆ, ਉਹ ਹੈਗਾ ਪੰਜਾਹ, ਯਾਨੀ ਕਿ ਸਾਢੇ ਬਾਰਾਂ। ਚੌਥਾ ਹਿੱਸਾ ਨਿਕਲ ਕੇ ਆ ਗਿਆ ਸਾਢੇ ਬਾਰਾਂ। ਨੇੜੇ ਕਰਕੇ ਦਿਖਾ ਦਿਓ ਕੈਮਰਾ। ਹਾਂ, ਪੰਜਾਹ ਦਾ ਚੌਥਾ ਹਿੱਸਾ ਕਿੰਨਾ ਹੁੰਦਾ? ਸਾਢੇ ਬਾਰਾਂ। ਆ ਲਓ ਇੱਥੇ, ਤੇ ਆਪਣਾ ਦੋ ਇੰਚ ਹੋ ਗਿਆ ਫੱਟੀ ਦਾ ਤੇ ਅੱਧਾ ਇੰਚ ਹੋ ਗਿਆ ਸਲਾਈਆਂ ਦਾ ਮਾਰਜਨ, ਯਾਨੀ ਕਿ ਟੋਟਲ ਕਿੰਨਾ ਹੋ ਗਿਆ? ਸਾਢੇ ਚੌਦਾਂ। ਇੱਥੇ ਆਪਾਂ ਇੱਕ ਨਿਸ਼ਾਨ ਲਾ ਲੈਣਾ ਸਾਢੇ ਚੌਦਾਂ ਤੇ, ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ ਸਾਢੇ ਚੌਦਾਂ ਤੇ, ਤੇ ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ ਸਾਢੇ ਚੌਦਾਂ ਤੇ, ਠੀਕ ਹੈ। ਦੋ ਤਿੰਨ ਥਾਵਾਂ ਤੇ ਨਿਸ਼ਾਨ ਲਾ ਲਿਆ ਕਰੋ। ਤੇ ਜਿਹੜਾ ਨੀਚੇ ਨੂੰ ਮੋਢਾ ਇੱਥੋਂ ਪਾਉਣਾ ਸ਼ਰਟ ਦਾ, ਉਹ ਥੱਲੇ ਨੂੰ ਆਪਾਂ ਪਾਵਾਂਗੇ ਸਾਢੇ ਅੱਠ ਇੰਚ। ਆਹ ਨਿਸ਼ਾਨ ਬਿਲਕੁਲ ਸਿੱਧਾ ਖਿੱਚਤਾ। ਇੱਧਰੋਂ ਆਪਾਂ ਹੁਣ ਕੰਨੀ ਤੋਂ ਸਵਾ ਦੋ ਇੰਚ ਛੱਡਾਂਗੇ, ਇੱਥੋਂ ਵੀ ਤੇ ਇੱਥੋਂ ਵੀ ਸਵਾ ਦੋ। ਪਹਿਲਾਂ ਆਪਾਂ ਤੀਰਾ ਮਿਲਾਂਗੇ ਨਾ, ਕਿੰਨਾ? ਅਠਾਰਾਂ। ਨੌ ਦੂਣੀ ਕਿੰਨੇ ਹੁੰਦੇ? ਅਠਾਰਾਂ। ਅਠਾਰਾਂ ਦਾ ਕਿੰਨਾ ਹੋਇਆ? ਨੌ। ਇੱਥੇ ਆਪਾਂ ਨਿਸ਼ਾਨ ਲਾਵਾਂਗੇ ਪੂਰਾ ਪੂਰਾ, ਯਾਨੀ ਕਿ ਨੌ ਤੇ, ਠੀਕ ਆ। ਤੇ ਜਿਹੜਾ ਇਹਨਾਂ ਦਾ ਫਰੰਟ ਆ ਉਹ ਸਾਢੇ ਨੌ, ਇੱਥੋਂ ਆਪਾਂ ਲਾਵਾਂਗੇ ਪੌਣੇ ਕੁ ਦਸ ਤੇ ਆ, ਠੀਕ ਆ ਜੀ। ਹੁਣ ਆਪਾਂ ਆਹ ਨਿਸ਼ਾਨਾਂ ਨੂੰ ਇਸ ਨਿਸ਼ਾਨ ਦੇ ਨਾਲ ਮਿਲਾਵਾਂਗੇ ਬਿਲਕੁਲ ਸਿੱਧਾ ਇਸ ਤਰ੍ਹਾਂ, ਆ ਲਓ। ਉਸ ਤੋਂ ਬਾਅਦ ਆਪਾਂ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮਿਲਾ ਦਾਂਗੇ। ਲਓ ਜੀ, ਇੱਥੋਂ ਹਲਕੀ ਜਿਹੀ ਆਪਾਂ ਇਹਦੀ ਕੱਟ ਦੇ ਦਾਂਗੇ ਤੇ ਇੱਧਰੋਂ ਆਪਾਂ ਇਹਨੂੰ ਡੇਢ ਇੰਚ ਚੱਕਾਂਗੇ ਸ਼ਰਟ ਸ਼ਰਟ ਨੂੰ ਸਾਈਡ ਤੋਂ। ਨੇੜੇ ਕਰਕੇ ਦਿਖਾਇਓ ਕੈਮਰਾ, ਠੀਕ ਹੈ, ਇਸ ਤਰ੍ਹਾਂ ਡੇਢ ਇੰਚ। ਹੁਣ ਆਪਾਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਹੀ ਕੱਟਾਂਗੇ, ਠੀਕ ਹੈ। ਕੰਨੀ ਆਪਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਕੱਟ ਦਿਆਂਗੇ ਨਾਲ ਦੀ ਨਾਲ, ਪੁੱਠੀ ਕਰਕੇ ਸ਼ਰਟ ਆਪਾਂ ਕੱਟ ਰਹੇ ਹਾਂ। ਆਹ ਡੇਢ ਇੰਚ ਚੱਕਤਾ, ਮੋਢਾ ਥੱਲੇ ਨੂੰ ਸਾਢੇ ਅੱਠ ਪਾਇਆ, ਠੀਕ ਆ। ਫਿਰ ਵੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਲੱਗਦੀ, ਇੱਕ ਵਾਰੀ ਪੁੱਛ ਲਾਜ਼ਮੀ ਲਿਆ ਕਰੋ, ਹਨਾ, ਗਲਤ ਨਹੀਂ ਕੱਟਣਾ ਕਿਸੇ ਭੈਣ ਨੇ ਜਾਂ ਭਰਾ ਨੇ ਜੀ। ਹੁਣ ਆਪਾਂ ਇਹਦੀ ਕੰਨੀ ਲਾ ਦਾਂਗੇ ਨਾਲੋਂ ਨਾਲ। ਕਈ ਭਰਾ ਜਾਂ ਕੀ ਕਰਦੀਆਂ ਭੈਣਾਂ, ਕੰਨੀ ਵਿੱਚ ਹੀ ਰੱਖ ਲੈਂਦੀਆਂ, ਹਨਾ, ਤਾਂ ਉਹ ਖਿੱਚ ਮਾਰਦੀ ਰਹਿੰਦੀ, ਨਾਲੇ ਬੁਰੀ ਲੱਗਦੀ ਜਦੋਂ ਦਿਖਦੀ ਨਾ ਇਸ ਜਗ੍ਹਾ ਤੇ ਕਾਲਰ ਦੇ, ਉਹ ਬਹੁਤ ਬੁਰੀ ਲੱਗਦੀ ਹੈ। ਤਾਂ ਕਰਕੇ ਕੰਨੀ ਲਾਜ਼ਮੀ ਲਾ ਦਿਆ ਕਰੋ, ਠੀਕ ਹੈ ਜੀ। ਸਫਾਈ ਜੇਕਰ ਤੁਸੀਂ ਚਾਹੁੰਦੇ ਹੋ ਵੀ ਕੱਪੜਿਆਂ ਵਿੱਚ ਸਫਾਈ ਆਵੇ।
ਸੈੱਟ ਕਰਕੇ ਆਪਾਂ ਨੂੰ ਉੱਪਰੋਂ ਪਹਿਲਾਂ ਬਾਅਦ ਕੱਟ ਕੱਟ ਦਾਂਗੇ ਜੀ, ਬਾਅਦ ਦੇ ਵਿੱਚ ਗਲੇ ਦੀ ਛਾਂਟ ਪਾਵਾਂਗੇ। ਹਾਂ, ਹੁਣ ਜਿਹੜਾ ਕਾਲਰ ਆ ਇਹਨਾਂ ਦੇ ਉਹ ਸੋਲਾਂ ਇੰਚ, ਆਪਾਂ ਫੱਟੀ ਕਿੰਨੀ ਮੋੜਾਂਗੇ ਇੱਥੋਂ? ਸਵਾ ਦੋ। ਆਹ ਵਾਲੀ ਫੱਟੀ ਆਪਾਂ ਸਵਾ ਦੋ ਮੋੜ ਕੇ ਚੰਗੀ ਤਰ੍ਹਾਂ ਹੁਣ ਆਪਾਂ ਇਹਨਾਂ ਕਾਲਰ ਦੀ ਛਾਂਟ ਪਾਵਾਂਗੇ ਸਵਾ ਦੋ ਪਹਿਲਾਂ ਮਿਣ ਕੇ। ਕੋਈ ਵੀ ਕੰਮ ਨਾ ਮਿਣ ਲਿਆ ਕਰੋ ਇੱਕ ਦੋ ਵਾਰੀ ਚੰਗੀ ਤਰ੍ਹਾਂ। ਪਹਿਲਾਂ ਸਵਾ ਦੋ ਇੰਚ ਮਿਣ ਲਿਆ, ਹੁਣ ਇੱਥੋਂ ਆਪਾਂ ਪਾਵਾਂਗੇ ਢਾਈ ਇੰਚ ਇੱਧਰ ਨੂੰ, ਨੀਚੇ ਨੂੰ ਕਿੰਨਾ ਪਾਵਾਂਗੇ? ਤਿੰਨ, ਠੀਕ ਆ। ਤੇ ਆਹ ਵਾਲੀ ਜਿਹੜੀ ਛਾਂਟ ਆ ਇਹ ਗੋਲ ਨਹੀਂ ਪਾਉਣੀ, ਇੱਥੋਂ ਬਿਲਕੁਲ ਤਿਰਛੀ ਪਾਉਣੀ। ਨੇੜੇ ਕਰਕੇ ਦਿਖਾਓ ਕੈਮਰਾ। ਆਹ ਦੇਖੋ, ਮੈਂ ਨੀਲੇ ਚਾਕ ਨਾਲ ਵੀ ਨਿਸ਼ਾਨ ਲਾ ਕੇ ਤੁਹਾਨੂੰ ਦਿਖਾਉਂ, ਦਿਸ ਰਹੀ ਹੈ ਨਾ ਕੈਮਰੇ ਦੇ ਵਿੱਚ? ਆਹ ਦੇਖੋ, ਠੀਕ, ਇਸ ਤਰ੍ਹਾਂ ਤਿਰਛੀ ਰੱਖਣੀ। ਜੇ ਗੋਲ ਪਾਵਾਂਗੇ ਤਾਂ ਸ਼ਰਟ ਖਰਾਬ ਹੋ ਜਾਊਗੀ ਆਪਣੀ। ਬਿਲਕੁਲ ਤਿਰਛੀ। ਮੈਂ ਤੁਹਾਨੂੰ ਇੱਕ ਵਾਰੀ ਕੱਟ ਕੇ ਵੀ ਦਿਖਾਉਂਦਾ ਇੱਥੋਂ। ਕੁੜਤੇ ਦੇ ਵੀ ਆਪਾਂ ਤਿਰਛੀ ਕੱਟਣਾ ਹੁੰਦਾ ਤੇ ਸ਼ਰਟ ਦੀ ਵੀ ਇਸ ਤਰ੍ਹਾਂ। ਆਹ ਦੇਖੋ, ਠੀਕ ਆ। ਜੇ ਬੈਨ ਲਾਉਣਾ ਫਿਰ ਗੋਲ, ਇਹ ਚੀਜ਼ ਦਾ ਲਾਜ਼ਮੀ ਤੁਸੀਂ ਧਿਆਨ ਰੱਖਿਆ ਕਰੋ। ਜੇ ਬੈਨ ਲਾਉਣਾ ਫਿਰ ਗੋਲ ਗੋਲਾਈ ਲੋਟ, ਤੇ ਜੇ ਆਪਾਂ ਨੇ ਕਾਲਰ ਲਾਉਣਾ ਫਿਰ ਤਿਰਛਾ, ਠੀਕ ਆ। ਫਰੰਟ ਪੱਲੇ ਆਪਣੇ ਸ਼ਰਟ ਦੇ ਦੋਨੇ ਪਾਸੇ ਕੱਟੇ ਗਏ, ਹੁਣ ਆਪਾਂ ਬੈਕ ਪੱਲਾ ਇਹਦਾ ਕੱਟਾਂਗੇ। ਲਓ ਜੀ, ਇਹਨੂੰ ਇਸੇ ਤਰ੍ਹਾਂ ਹੀ ਆਪਾਂ ਨੇ ਸਾਈਡ ਤੇ ਰੱਖ ਲੈਣਾ। ਇੱਕ ਵਾਰੀ ਆਪਾਂ ਪ੍ਰੈਸ ਗਰਮ ਕਰ ਲੈਂਦੇ ਹਾਂ, ਜੇ ਲੋੜ ਪਈ ਤਾਂ ਮਾਰ ਲਾਂਗੇ, ਹਨਾ। ਬਾਕੀ ਜਿਹੜੀਆਂ ਭੈਣਾਂ ਜਾਂ ਕੋਈ ਭਰਾ ਚੈਨਲ ਤੇ ਨਵਾਂ ਹੁੰਦਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਅਸੀਂ ਕੋਈ ਸਿਲਾਈ ਦੀ ਜਾਂ ਕਟਾਈ ਦੀ ਵੀਡੀਓ ਪਾਉਣੀ ਆ, ਤੁਹਾਡੇ ਕੋਲੇ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਲਓ ਜੀ, ਹੁਣ ਆਪਾਂ ਇਹਨੂੰ ਬੈਕ ਪੱਲਾ ਕੱਢਾਂਗੇ ਇੱਥੋਂ ਹੀ, ਠੀਕ ਆ, ਇਸ ਤਰ੍ਹਾਂ। ਹੁਣ ਆਪਣਾ ਇਹ ਸੀਗਾ ਸਾਢੇ ਬਾਰਾਂ, ਠੀਕ ਆ, ਇੱਥੋਂ ਆਪਾਂ ਸਾਢੇ ਬਾਰਾਂ ਕਰਾਂਗੇ। ਚੌਥਾ ਹਿੱਸਾ ਸੀ ਨਾ ਆਪਣਾ ਸਾਢੇ ਬਾਰਾਂ, ਆਪਾਂ ਇੱਥੋਂ ਨੂੰ ਸਾਢੇ ਬਾਰਾਂ, ਠੀਕ ਆ। ਇੱਕ ਤੋਂ ਦੋ ਥਾਵਾਂ ਤੋਂ ਮਿਣ ਲਿਆ ਕਰੋ ਵੀ ਸਾਢੇ ਬਾਰਾਂ ਹੀ ਹੈ ਨਾ, ਘਟੇ ਨਾ। ਬਾਕੀ ਆਪਾਂ ਇਹਦੇ ਉੱਪਰ ਇੱਕ ਵਾਰੀ ਕੱਚਾ ਰੱਖ ਕੇ ਦੇਖ ਲਾਂਗੇ ਵੀ ਸਹੀ ਹੈ ਨਾ। ਲਓ ਜੀ, ਇੱਥੋਂ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਐਵੇਂ ਹੱਥ ਮਾਰਦਿਆ ਕਰੋ, ਜੇ ਕੋਈ ਵਾਧ ਘੱਟ ਹੁੰਦੀ ਆਪਦੀ ਆਪ ਉੱਪਰ ਨੀਚੇ ਹੋ ਜਾਂਦੀ। ਲਓ ਜੀ, ਹੁਣ ਆਪਾਂ ਇਹਦੇ ਸ਼ਰਟ ਦੇ ਅਗਲੇ ਪੱਲੇ ਧਰਾਂਗੇ, ਠੀਕ ਹੈ, ਚੰਗੀ ਤਰ੍ਹਾਂ ਇਸ ਤਰ੍ਹਾਂ। ਲਓ, ਆਹ ਆਪਾਂ ਸਵਾ ਇੰਚ ਜਿਹੜਾ ਕੱਟਦੇ ਹੁੰਦੇ ਆ ਨਾ, ਆਹ ਪਹਿਲਾਂ ਹੀ ਬਾਹਰ ਕੱਢ ਲੈਣਾ, ਫਿਰ ਹੀ ਆਪਣਾ ਤੀਰਾ ਲੱਗੂ ਨਾ ਇੱਥੋਂ। ਆਹ ਚੀਜ਼ ਪਹਿਲਾਂ ਹੀ ਆਪਾਂ ਬਾਹਰ ਕੱਢ ਲੈਣਾ ਇਸ ਤਰ੍ਹਾਂ।
ਹੁਣ ਆਪਾਂ ਇਹਨੂੰ ਸਵਾ ਦੋ ਇੰਚ ਮੋੜਾਂਗੇ, ਆਹ ਵਾਲੀ ਫੱਟੀ ਨੂੰ ਸਵਾ ਦੋ ਇੰਚ, ਜਿਵੇਂ ਆਪਾਂ ਪਹਿਲਾਂ ਮਿਣਿਆ ਸੀ ਸਵਾ ਦੋ ਇੱਥੋਂ। ਭਾਵੇਂ ਜੇ ਤੁਹਾਡੇ ਕੋਲ ਪ੍ਰੈਸ ਗਰਮ ਆ ਤਾਂ ਇੱਕ ਵਾਰੀ ਇੱਥੇ ਕ੍ਰਿਸ ਨਾਲ ਕਰੀਜ ਪਾ ਲਿਆ ਕਰੋ ਤਾਂ ਕਿ ਹੱਲੇ ਨਾ। ਇੱਥੋਂ ਸਵਾ ਦੋ ਕਰਕੇ ਨਾ, ਸਵਾ ਦੋ, ਸਵਾ ਦੋ, ਸਵਾ ਦੋ, ਸਵਾ ਦੋ, ਠੀਕ ਆ। ਹੁਣ ਆਪਾਂ ਇਹਦੀ ਇੱਕ ਵਾਰੀ ਪ੍ਰੈਸ ਨਾਲ ਕਰੀਜ ਪਾ ਲਾਂਗੇ। ਲਓ ਜੀ, ਜਿੰਨੇ ਆਪਾਂ ਕੰਮ ਦੇ ਵਿੱਚ ਬਰੀਕੀ ਦੇ ਵਿੱਚ ਜਾਵਾਂਗੇ ਉਨੀ ਵਧੀਆ ਹਨਾ, ਸਫਾਈ ਵੀ ਵਧੀਆ ਆਊਗੀ ਤੇ ਜਿਹੜੀ ਫਿਟਿੰਗ ਆ ਉਹ ਵੀ ਬਿਲਕੁਲ ਓਕੇ ਆਊਗੀ ਹਨਾ। ਜੇ ਆਪਾਂ ਫਟਾਫਟ ਫਾਹਾ ਵੱਢਣ ਵਾਲਾ ਕੰਮ ਕਰਾਂਗੇ ਫਿਰ ਉਹੀ ਫਿਟਿੰਗ ਨਹੀਂ ਬਣਦੀ, ਨਾ ਹੀ ਸਫਾਈ ਆਊਗੀ ਹਨਾ। ਲਓ, ਚੰਗੀ ਤਰ੍ਹਾਂ ਇੱਧਰੋਂ ਸੈੱਟ ਕਰਕੇ ਇਸ ਤਰ੍ਹਾਂ ਮਾੜਾ ਜਿਹਾ ਸੂਤ ਭਰ ਦਾ ਹੀ ਫਰਕ ਨਹੀਂ ਰਹਿਣਾ ਚਾਹੀਦਾ ਹੁੰਦਾ ਹੈਗਾ, ਨਹੀਂ ਤਾਂ ਫਿਰ ਬੈਕ ਪੱਲੇ ਦੇ ਵਿੱਚ ਢਿੱਲ ਪੈ ਜਾਂਦੀ ਹੈ। ਆਹ ਲਓ, ਠੀਕ ਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਣ ਲਾਂਗੇ ਵੀ ਸਵਾ ਇੰਚ ਆ, ਆਹ ਲਓ, ਸਵਾ ਇੰਚ ਬੈਕ ਵਾਲਾ ਪੱਲਾ ਆਪਣਾ ਜਿਹੜਾ ਘੱਟ ਹੋਣਾ ਚਾਹੀਦਾ ਫਰੰਟ ਵਾਲੇ ਪੱਲੇ ਤੋਂ ਸਵਾ ਇੰਚ, ਠੀਕ ਆ। ਹੁਣ ਜਿਹੜਾ ਤੀਰਾ ਹੈਗਾ ਉਹ ਨੌ ਆ ਤਿਆਰ, ਯਾਨੀ ਕਿ ਪੂਰਾ ਹੈਗਾ ਅਠਾਰਾਂ ਤਿਆਰ। ਇੱਥੋਂ ਦੇਖੋ, ਹੁਣ ਆਪਾਂ ਬੈਕ ਪੱਲਾ ਵੱਧ ਰੱਖ ਲਿਆ, ਆਹ ਲਓ, ਕਿੰਨਾ ਰੱਖ ਲਿਆ? ਸਾਢੇ ਨੌ, ਯਾਨੀ ਕਿ ਉੱਨੀ ਇੰਚ ਇੱਥੋਂ। ਆਹ ਦੇਖੋ, ਠੀਕ ਆ। ਆ ਇਹਨਾਂ ਦਾ ਇੰਨਾ ਫਰਕ ਹੋਣਾ ਚਾਹੀਦਾ ਹੁੰਦਾ ਇਸ ਤਰ੍ਹਾਂ। ਬਾਕੀ ਆਪਾਂ ਨਾ ਇੱਕ ਵਾਰੀ ਇਹਨੀ ਸ਼ਰਟ ਚੱਕ ਕੇ ਚੈੱਕ ਕਰ ਲਈਏ, ਬੈਕ ਤੇ ਪਲੇਟਾਂ ਪਾਉਣੀਆਂ ਸੀਗੀਆਂ ਹਨਾ, ਫਿਰ ਆਪਾਂ ਨੂੰ ਸੌਖਾ ਹੋ ਜਾਂਦਾ। ਜੇ ਇਹਨਾਂ ਦੇ ਬੈਕ ਸ਼ਰਟ ਤੇ ਪਲੇਟਾਂ ਪਾਉਣੀਆਂ ਤਾਂ ਫਿਰ ਆਪਾਂ ਪਲੇਟਾਂ ਵੀ ਪਾਵਾਂਗੇ। ਲਓ ਜੀ, ਇਹਨਾਂ ਜਿਹੜੀ ਬੈਕ ਸ਼ਰਟ ਦੇ ਆ ਉਹ ਆਪਾਂ ਨੇ ਪਲੇਟਾਂ ਪਾਉਣੀਆਂ, ਤੇ ਹੁਣ ਆਪਾਂ ਪਲੇਟਾਂ ਦਾ ਕਿੰਨਾ ਰੱਖਣਾ ਹੁੰਦਾ? ਚਾਰ ਇੰਚ, ਜਿਵੇਂ ਅਠਾਰਾਂ ਤੇ ਚਾਰ ਬਾਈ, ਹੁਣ ਆਪਾਂ ਇਹਨੂੰ ਵੱਧ ਰੱਖਾਂਗੇ ਇੰਨਾ, ਠੀਕ ਆ। ਅਠਾਰਾਂ ਤੇ ਚਾਰ ਬਾਈ, ਆ ਲਓ, ਠੀਕ ਆ ਜੀ। ਇਸ ਤਰ੍ਹਾਂ ਜੇ ਨਹੀਂ ਪਲੇਟਾਂ ਪਾਉਣੀਆਂ ਫਿਰ ਤੁਸੀਂ ਪੂਰਾ ਪੂਰਾ, ਜੇ ਪਲੇਟਾਂ ਪਾਉਣੀਆਂ ਫਿਰ ਜਿੰਨਾ ਤੀਰਾ ਹੋਵੇ ਉਹਦੇ ਵਿੱਚ ਚਾਰ ਇੰਚ ਹੋਰ ਐਡ ਕਰ ਦਿਓ, ਭਾਵੇਂ ਕੁੜਤਾ ਬਾਲ ਵਾਲਾ ਤੇ ਭਾਵੇਂ ਸ਼ਰਟ। ਅਠਾਰਾਂ ਤੇ ਚਾਰ ਆਹ ਲਓ, ਆਪਣਾ ਬਾਈ ਨਿਕਲ ਕੇ ਆ ਗਿਆ, ਤਾਂ ਆਪਾਂ ਇੱਥੋਂ ਨੂੰ ਬਾਈ ਕਰ ਦਿਆਂਗੇ ਇਸ ਤਰ੍ਹਾਂ, ਠੀਕ ਆ। ਪਹਿਲਾਂ ਆਪਾਂ ਇਸ ਨਿਸ਼ਾਨ ਤੇ ਕੱਟਣਾ ਸੀ, ਹੁਣ ਆਪਾਂ ਇਸ ਨਿਸ਼ਾਨ ਤੇ ਕੱਟਾਂਗੇ। ਵਧੀਆ ਮੌਕੇ ਤੇ ਆਪਾਂ ਨੂੰ ਯਾਦ ਆ ਗਿਆ, ਨਹੀਂ ਪਲੇਟਾਂ ਵਿੱਚੋਂ ਫਿਰ ਨਿਕਲ ਜਾਣਗੀਆਂ ਸੀ ਹਨਾ, ਕਿਉਂਕਿ ਇਹ ਕੱਪੜੇ ਜਿਹੜੇ ਸਾਰਾ ਖੁੱਲ੍ਹੇ ਪਾਉਂਦੇ ਥੋੜ੍ਹੇ ਜਿਹੇ। ਇਸ ਨਿਸ਼ਾਨ ਤੇ ਆਪਾਂ ਬਾਹਰਲੇ ਦੀ ਕੱਟਾਂਗੇ, ਠੀਕ ਆ। ਇੱਥੋਂ ਆਪਾਂ ਨੇ ਇੱਕ ਟੱਕ ਇੱਥੇ ਲਾ ਦੇਣਾ ਜੇ ਪਲੇਟਾਂ ਪਾਉਣੀਆਂ, ਇੱਕ ਟੱਕ ਇਹਦਾ ਵਿਚਾਲੇ ਕਰਕੇ ਲਾਉਣਾ ਹੁੰਦਾ, ਭਾਵੇਂ ਬਾਲ ਵਾਲਾ ਕੁੜਤਾ ਤੇ ਭਾਵੇਂ ਬਾਲ ਵਾਲੀ ਸ਼ਰਟ, ਠੀਕ ਆ। ਸਮਝ ਲੱਗ ਗਈ ਨਾ? ਇੱਕ ਟੱਕ ਇਹਦਾ ਸੈਂਟਰ ਹੋ ਗਿਆ ਤੇ ਇੱਕ ਟੱਕ ਭਾਵੇਂ ਇਹਨਾਂ ਦਾ ਐਂ ਸੈਂਟਰ ਕਰ ਲਿਆ ਕਰੋ, ਠੀਕ ਆ ਜੀ। ਸੌਖਾ ਹੀ ਤਰੀਕਾ, ਕੋਈ ਬਾਹਲਾ ਔਖਾ ਨਹੀਂ। ਫਿਰ ਵੀ ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਨਾ, ਤੁਸੀਂ ਬਾਅਦ ਦੇ ਵਿੱਚ ਵੀ ਫੋਨ ਕਰਕੇ ਪੁੱਛ ਸਕਦੇ ਹੋ।
ਇਹ ਆ ਲਓ, ਹੁਣ ਆਪਣੀ ਸ਼ਰਟ ਦਾ ਅਗਲਾ ਪਿਛਲਾ ਪੱਲਾ ਕੱਟਿਆ ਗਿਆ ਨਾ, ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਾਂਗੇ। ਤੇ ਜਿਹੜੀਆਂ ਇਹਦੀਆਂ ਬਾਹਾਂ ਉਹ ਵੀ ਆਪਾਂ ਨੂੰ ਸ਼ਾਇਦ ਖੋਲ੍ਹ ਕੇ ਕੱਟਣੇ ਪੈਣ, ਕਿਉਂਕਿ ਕੱਪੜੇ ਵਿੱਚ ਪੁੱਠ ਸਿੱਧਾ। ਇਹ ਆ ਲਓ, ਆਪਾਂ ਇਹਨੂੰ ਸਾਈਡ ਤੇ ਰੱਖਦੇ ਹਾਂ। ਇੱਥੋਂ ਆਹ ਕੱਪੜਾ ਆਪਣੇ ਕੋਲੇ ਬਚਿਆ ਹੈਗਾ, ਇਹਨੂੰ ਸਾਈਡ ਤੇ ਇੱਕ ਵਾਰੀ ਰੱਖ ਲਿਆ। ਹੁਣ ਆਪਾਂ ਦੇਖਦੇ ਹਾਂ ਵੀ ਜੇ ਤਾਂ ਆਪਣਾ ਪਜਾਮੇ ਦਾ ਪੀਸ ਲਾਹ ਕੇ ਬਾਂਹ ਬਿਨਾਂ ਰੇਬ ਕਰੀ ਤੋਂ ਕੱਟੀ ਗਈ ਤਾਂ ਠੀਕ ਆ, ਨਹੀਂ ਆਪਾਂ ਇਹਨੂੰ ਹੋਰ ਤਰੀਕੇ ਨਾਲ ਕੱਟ ਲਾਂਗੇ। ਤਾਂ ਠੀਕ ਆ, ਇਸ ਤਰ੍ਹਾਂ ਜਿਵੇਂ ਇਹਨਾਂ ਦੀ ਪਜਾਮੇ ਲੰਬਾਈ ਆ ਉਹ ਥੋੜ੍ਹੀ ਹੈਗੀ, ਯਾਨੀ ਕਿ ਛੱਤੀ ਇੰਚੀ ਆ। ਪਹਿਲਾਂ ਆਪਾਂ ਇਹਨਾਂ ਦਾ ਪਜਾਮਾ ਇੱਧਰੋਂ ਕੱਟ ਲਿਆ ਇਸ ਤਰ੍ਹਾਂ। ਪਜਾਮਾ ਸਾਰਾ ਕੱਪੜਾ ਆਪਾਂ ਦੂਹਰਾ ਕਰ ਲਿਆ, ਸਿੱਧਾ ਪਾਸਾ ਅੰਦਰ। ਲਓ ਜੀ, ਕੰਨੀ ਆਪਾਂ ਨੇ ਵਿੱਚ ਨਹੀਂ ਰੱਖਣੀ, ਬਸ ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਿਹੜੀਆਂ ਪੁਰਾਣੀਆਂ ਭੈਣਾਂ ਉਹਨੂੰ ਪਤਾ, ਕਈ ਵਾਰੀ ਚੈਨਲ ਤੇ ਕੁਦਰਤੀ ਕਿਸੇ ਭੈਣ ਕੋਲੇ ਅੱਜ ਹੀ ਵੀਡੀਓ ਆਈ ਹੁੰਦੀ ਹੈ ਹਨਾ, ਤਾਂ ਇਹ ਮੇਰੀ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਗੱਲ ਮੰਨ ਲਓ। ਹੋਰ ਭਾਵੇਂ ਕੁਛ ਕਰੋ ਜਾਂ ਕਰੋ ਭਾਵੇਂ ਨਾ, ਕੰਨੀ ਲਾਜ਼ਮੀ ਕੱਟ ਦਿਆ ਕਰੋ। ਭਾਵੇਂ ਆਪਾਂ ਸਲਵਾਰ ਕੱਟ ਰਹੇ ਹਾਂ, ਭਾਵੇਂ ਕੁੜਤਾ ਪਜਾਮਾ ਕੁਛ ਵੀ ਕੱਟ ਰਹੇ ਹਾਂ, ਕੰਨੀ ਨਹੀਂ ਵਿੱਚ ਰੱਖਣੀ ਹੁੰਦੀ ਕੱਪੜੇ ਦੀ ਕਦੇ ਵੀ। ਲਓ ਜੀ, ਇੰਟਰਲੋਕ ਹੀ ਆ ਹਨਾ, ਇੱਕ ਸਿਉਂ ਤੇ ਹੋਰ ਵੱਧ ਵੱਜੂਗੀ, ਪਰ ਕੰਨੀ ਕਿਸੇ ਹਾਲਤ ਦੇ ਵਿੱਚ ਨਹੀਂ ਰੱਖਣੀ ਹੁੰਦੀ। ਇਹ ਚੀਜ਼ ਤੁਸੀਂ ਪੱਕੀ ਲੜ ਬੰਨ ਲਓ ਗੱਲ। ਲਓ ਠੀਕ ਆ, ਕਾਨ ਵਗੈਰਾ ਭਾਵੇਂ ਹੈ ਨਹੀਂ, ਪਰ ਆਪਾਂ ਇੱਕ ਫਿਰ ਵੀ ਸਕੇਲ ਲਾਉਣਾ ਹੁੰਦਾ ਲਾਜ਼ਮੀ ਇੱਕ ਵਾਰੀ ਨਾ। ਲਓ ਇੱਧਰੋਂ ਆਪਾਂ ਨੇ ਇਸ ਮਾੜੀ ਮੋਟੀ ਜਿਹੜੀ ਬਾਤ ਘੱਟ ਹੁੰਦੀ ਨਾ ਉਹ ਵੀ ਨਿਕਲ ਜਾਂਦੀ। ਬਿਲਕੁਲ ਸਿੱਧਾ ਕਰ ਲੈਣਾ। ਇੱਥੋਂ ਹੁਣ ਆਪਾਂ ਨੇ ਡੇਢ ਪੌਣੇ ਦੋ ਇੰਚ ਡਾਊਨ ਕਰਨਾ ਹੁੰਦਾ ਇੱਧਰੋਂ। ਠੀਕ ਹੋ ਗਿਆ ਨਾ? ਹਾਂਜੀ। ਹੁਣ ਆਪਾਂ ਭਾਵੇਂ ਤਾਂ ਨਾਲਾ ਪਾਉਣਾ ਤੇ ਭਾਵੇਂ ਲਾਸਟਿਕ ਪਾਉਣੀ, ਇੱਥੋਂ ਦੋ ਇੰਚ ਛੱਡ ਦੇਣਾ। ਹਾਂ, ਦੋ ਇੰਚ ਛੱਡਣਾ ਇੱਧਰੋਂ। ਹੁਣ ਇੱਥੋਂ ਨਿਸ਼ਾਨ ਲਾਵਾਂਗੇ ਆਪਾਂ ਛੱਤੀ ਤੇ, ਆਹ ਹੋ ਗਿਆ ਛੱਤੀ। ਠੀਕ ਆ ਜੀ। ਤੇ ਜੇ ਸਿਉਣ ਮਾਰਨੀ ਹੈ ਦੋ ਇੰਚ ਵੱਧ, ਤਰਪਾਈ ਕਰਨੀ ਢਾਈ ਜਾਂ ਤਿੰਨ ਇੰਚ ਵੱਧ, ਤੁਸੀਂ ਲੋੜ ਮੁਤਾਬਕ ਕਰ ਸਕਦੇ ਹੋ। ਤਾਂ ਜਿਹੜੀ ਇਹਨਾਂ ਦੀ ਅਗਲੀ ਝੋਲੀ ਆ ਉਹ ਹੈਗੀ ਸਾਢੇ ਬਾਰਾਂ ਇੰਚ, ਕਿਉਂਕਿ ਪਜਾਮੇ ਤੋਂ ਪੂਰੇ ਸੂਟ ਤੋਂ ਹੀ ਨਾਪ ਲੈਤਾ ਹੋਇਆ ਹੈਗਾ, ਸੌਖਾ ਹੋ ਜਾਂਦਾ ਇਹ। ਹੁਣ ਆਪਾਂ ਇੱਥੋਂ ਕਿੰਨਾ ਰੱਖਾਂਗੇ? ਸਵਾ ਤੇਰਾਂ। ਜੇ ਆਪਾਂ ਨੇ ਸਾਢੇ ਬਾਰਾਂ ਕਰਨੀ ਤਾਂ ਤੁਸੀਂ ਇੱਥੋਂ ਸਵਾ ਤੇਰਾਂ ਰੱਖ ਸਕਦੇ ਹੋ ਤੇ ਬਿਲਕੁਲ ਜਿਹੜੀ ਤੁਹਾਡੀ ਝੋਲੀ ਆ ਉਹ ਸਹੀ ਆਊਗੀ। ਨਿਸ਼ਾਨ ਕਿਵੇਂ ਲਾਉਣਾ? ਇੱਧਰੋਂ ਕੰਨੀ ਦੇ ਨਾਲ ਸੈੱਟ ਕਰਕੇ ਨਾ ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਲਾਤਾ। ਆਹ ਝੋਲੀ ਦਾ ਨਿਸ਼ਾਨ ਹੋ ਗਿਆ, ਭਾਵੇਂ ਤੁਸੀਂ ਆਸਣ ਕਹਿ ਲਿਆ ਕਰੋ। ਇਹ ਹੁਣ ਆਪਾਂ ਆਹ ਨਿਸ਼ਾਨ ਲਾਵਾਂਗੇ ਇੱਧਰੋਂ, ਲੰਬਾਈ ਦਾ ਮੇਨ ਆ ਗਿਆ ਨਿਸ਼ਾਨ, ਤੇ ਆਹ ਆਪਣਾ ਦੋ ਇੰਚ ਵੱਧ ਹੋ ਗਿਆ। ਦੋ ਇੰਚ ਵੱਧ ਤਾਂ ਰੱਖਿਆ ਆਪਾਂ ਕਿਉਂਕਿ ਇਹਨਾਂ ਦੇ ਨਾ ਸਿਉਣੀ ਮਾਰਨੀ ਹੈ। ਠੀਕ ਆ। ਹੁਣ ਇੱਧਰੋਂ ਅੱਧਾ ਇੰਚ ਲਾਜ਼ਮੀ ਛੱਡਣਾ, ਠੀਕ ਆ, ਤਾਂ ਕਿ ਪਜਾਮੇ ਦੀ ਸ਼ੇਪ ਆ ਬਿਲਕੁਲ ਸਹੀ ਹੋਵੇ। ਤੇ ਜਿਹੜਾ ਪੱਟ ਆ ਉਹ ਹੈਗਾ ਸਾਢੇ ਉਨੱਤੀ, ਆਪਾਂ ਇੱਥੋਂ ਪਾਵਾਂਗੇ ਉਨੱਤੀ, ਯਾਨੀ ਕਿ ਸਾਢੇ ਚੌਦਾਂ। ਹਨਾ, ਇੱਥੋਂ ਦੋ ਇੰਚ ਘੱਟ ਕਰ ਲਿਆ ਆਪਾਂ ਨੇ। ਹਾਂ, ਸਾਢੇ ਬਾਰਾਂ ਪੁਆਇੰਟ ਇੱਕ, ਸਾਢੇ ਬਾਰਾਂ ਪੁਆਇੰਟ ਇੱਕ।
ਇੱਥੋਂ ਕਿੰਨਾ ਸਾਢੇ ਬਾਰਾਂ ਪੁਆਇੰਟ ਇੱਕ, ਤੇ ਆਪਾਂ ਇੱਥੋਂ ਵੀ ਸਾਢੇ ਬਾਰਾਂ ਪੁਆਇੰਟ ਇੱਕ ਰੱਖਾਂਗੇ। ਸਾਢੇ ਬਾਰਾਂ ਦਾ ਅੱਧ ਹੋ ਗਿਆ ਸਵਾ ਛੇ, ਠੀਕ ਆ। ਤੇ ਮੂਹਰੀ ਹੈਗੀ ਉੱਨੀ ਇੰਚ, ਨੌ ਦੂਣੀ ਅਠਾਰਾਂ ਤੇ ਇੱਕ ਉੱਨੀ, ਇਹਦਾ ਅੱਧ ਕਰ ਲੈਣਾ ਇੱਥੋਂ, ਠੀਕ ਆ ਜੀ। ਹੁਣ ਜਿਹੜਾ ਆਹ ਵਾਲਾ ਨਿਸ਼ਾਨ ਆ ਆਪਾਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਹੈ, ਤੇ ਇਸ ਨਿਸ਼ਾਨ ਨੂੰ ਆਪਾਂ ਨੇ ਹਲਕੀ ਜਿਹੀ ਸ਼ੇਪ ਦੇ ਦੇਣੀ ਹੈ, ਠੀਕ ਆ। ਹੁਣ ਆਪਾਂ ਇਹਨੂੰ ਸਕੇਲ ਨੂੰ ਸਾਈਡ ਤੇ ਰੱਖਾਂਗੇ, ਦੂਸਰਾ ਸਕੇਲ ਚੱਕਾਂਗੇ। ਜਿਹੜੀ ਆਪਣੀ ਫੱਟੀ ਹੁੰਦੀ ਪੈਂਟ ਕੱਟਣ ਵਾਲੀ ਆਹ ਵਾਲੀ, ਇਹ ਦੋਨੇ ਫੱਟੀਆਂ ਤੁਸੀਂ ਲਾਜ਼ਮੀ ਲਿਆ ਕੇ ਰੱਖਣੀਆਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਬਈ ਤੁਸੀਂ ਸਾਨੂੰ ਫੋਟੋ ਭੇਜ ਦਿਓ ਫੱਟੀ ਦੀ, ਤਾਂ ਆਹ ਲਓ ਤੁਸੀਂ ਇਹਦੀ ਸਕਰੀਨਸ਼ਾਟ ਵਗੈਰਾ ਮਾਰ ਵੀ ਸਕਦੇ ਹੋ, ਤੇ ਜੇ ਨਹੀਂ ਸਕਰੀਨਸ਼ਾਟ ਮਾਰਨਾ ਆਉਂਦਾ ਚੱਲਦੀ ਵੀਡੀਓ ਤਾਂ ਤੁਸੀਂ ਬਾਅਦ ਦੇ ਵਿੱਚ ਵੀ WhatsApp 'ਤੇ ਮੇਰੇ ਤੋਂ ਮੰਗਵਾ ਸਕਦੇ ਹੋ, ਹਨਾ। ਜਿਹੜੀਆਂ ਭੈਣਾਂ ਨੂੰ ਲਿਖਣਾ ਆਉਂਦਾ ਲਿਖ ਕੇ ਭੇਜ ਦਿਆ ਕਰੋ, ਬੋਲਣਾ ਆਉਂਦਾ ਬੋਲ ਕੇ ਭੇਜ ਦਿਆ ਕਰੋ, ਹਨਾ। ਵੀ ਆਹ ਫੱਟੀ ਬਈ ਅਸੀਂ ਫੋਟੋ ਭੇਜ ਦਿਓ, ਸਾਨੂੰ ਫੱਟੀ ਲਿਆਉਣੀ ਆ। ਹੁਣ ਆਪਾਂ ਇਹਨੂੰ ਐਂ ਘੁਮਾ ਲੈਣਾ ਚੱਕ ਕੇ ਨਾ, ਇੱਧਰਲਾ ਪਾਸਾ ਇੱਥੋਂ ਐਂ ਰੱਖਾਂਗੇ, ਇਸ ਨਿਸ਼ਾਨ ਨੂੰ ਇਸ ਨਿਸ਼ਾਨ 'ਤੇ ਲਿਆ ਕੇ ਖਤਮ ਕਰ ਦੇਣਾ। ਲਓ ਜੀ, ਹੁਣ ਆਪਾਂ ਇੱਕ ਵਾਰੀ ਝੋਲੀ ਚੈੱਕ ਕਰਨੀ ਹੁੰਦੀ ਹੈ, ਮਿਣ ਕੇ ਵੀ ਵੱਡੀ ਤਾਂ ਨਹੀਂ ਰਹਿ ਗਈ। ਕਿਵੇਂ ਚੈੱਕ ਕਰਾਂਗੇ? ਇੱਥੋਂ ਰੱਖ ਕੇ ਐਂ ਹੱਥ ਰੱਖ ਲੈਣਾ, ਠੀਕ ਆ। ਸਾਢੇ ਚੌਦਾਂ ਆਪਾਂ ਨੂੰ ਕਿੰਨੀ ਚਾਹੀਦੀ ਹੈ? ਸਾਢੇ ਬਾਰਾਂ। ਦੋ ਇੰਚ ਜਿਹੜਾ ਕੱਪੜਾ ਨੇਫੇ 'ਚ ਵੀ ਆਊਗਾ ਤੇ ਇੱਧਰ ਵੀ ਆਊਗਾ। ਸਾਢੇ ਬਾਰਾਂ ਜਿਹੜੀ ਝੋਲੀ ਆਪਣੀ ਉਹ ਬਿਲਕੁਲ ਸਹੀ ਆ ਜਾਊਗੀ। ਹੁਣ ਆਪਾਂ ਮੂਹਰਲੇ ਪੱਲੇ ਕੱਟਣ ਲੱਗੇ ਆ ਇਹਦੇ ਪਜਾਮੇ ਦੀ, ਸ਼ਰਟ ਦੇ ਨਾਲ ਪਜਾਮਾ ਇਹ ਮੈਂ ਦੁਬਾਰੇ ਫਿਰ ਦੱਸ ਦਿਆਂ, ਹਨਾ, ਕਿਤੇ ਕੰਫਿਊਜ਼ ਨਾ ਹੋ ਜਾਓ, ਹਨਾ। ਲਓ ਜੀ, ਬਿਲਕੁਲ ਸਿੰਪਲ ਸੂਟ ਹੈਗਾ, ਬਸ ਫਰੰਟ ਤੇ ਸ਼ਰਟ ਦੇ ਦੋ ਹੀ ਜੇਬਾਂ ਲਾਉਣੀਆਂ। ਬਾਕੀ ਜਿਹੜੀਆਂ ਭੈਣਾਂ ਦੋ ਜੇਬਾਂ ਲਾਉਣ ਦੇ ਵਿੱਚ ਦਿੱਕਤ ਆਉਂਦੀ ਹੈ ਵੀ ਕਿਵੇਂ ਲੱਗਦੀਆਂ ਕੁੜਤੇ ਦੇ ਡਿਜ਼ਾਈਨ ਕਿਵੇਂ ਪੈਂਦਾ, ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਕਰਕੇ ਦੱਸ ਦਿਆ ਕਰੋ, ਉਹ ਵੀ ਤੁਹਾਨੂੰ ਸੌਖੀ ਤਰੀਕਾ ਹੁੰਦਾ ਗਾ। ਨਾਲ ਨਾਲ ਆਪਾਂ ਸਿਲਾਈ ਦਾ ਵੀ ਜਲਦੀ ਸ਼ੁਰੂ ਕਰ ਰਹੇ ਹਾਂ, ਹਨਾ, ਕਿਉਂਕਿ ਬਹੁਤ ਟਾਈਮ ਹੋ ਗਿਆ ਕੋਈ ਸਿਲਾਈ ਦੀ ਵੀਡੀਓ ਪਾਈ ਨਹੀਂ। ਅਸੀਂ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਵੀ ਬੈਲਟ ਵਾਲੇ ਪਜਾਮੇ ਦੀ ਵੀਡੀਓ ਪਾਈ ਜਾਊਗੀ ਇੱਕ। ਥੋੜ੍ਹੀ ਸਪੋਰਟ ਕਰਿਆ ਕਰੋ, ਵੀਡੀਓ ਸ਼ੇਅਰ ਲਾਜ਼ਮੀ ਕਰਿਆ ਕਰੋ ਜਲਦੀ ਜਲਦੀ, ਤੇ ਕਮੈਂਟ ਬਾਕਸ ਦੇ ਵਿੱਚ ਆ ਕੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਤੁਸੀਂ ਸਿੱਖਣ ਦੇ ਚਾਹਵਾਨ ਹੋ ਜੈਂਟਸ ਕੰਮ ਜਾਂ ਨਹੀਂ, ਹਨਾ। ਲਓ ਜੀ, ਹੁਣ ਆਪਾਂ ਪਾਸਾ ਘੁਮਾ ਲਿਆ ਨਾ ਇਹਦਾ। ਹੁਣ ਪਜਾਮੇ ਦੇ ਜਿਹੜੇ ਵੱਡੇ ਪੱਲੇ ਆਪਾਂ ਇੱਥੋਂ ਕੱਢਾਂਗੇ ਉਹ। ਬਾਕੀ ਜਿਹੜੇ ਭਰਾਵਾਂ ਨੂੰ ਵੀ ਬੈਲਟ ਵਾਲਾ ਪਜਾਮਾ ਨਹੀਂ ਆਉਂਦਾ ਨਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਦੱਸ ਦਿਆ ਕਰੋ ਬਾਈ, ਇਹ ਕੋਈ ਸੰਗਣ ਵਾਲੀ ਗੱਲ ਨਹੀਂ ਹੁੰਦੀ ਹੈ, ਹਨਾ। ਕੋਈ ਵੀ ਬੰਦਾ ਕੰਪਲੀਟ ਨਹੀਂ ਹੁੰਦਾ ਪੂਰਾ। ਜੇ ਹੁਣ ਤੁਸੀਂ ਮੈਨੂੰ ਕਹੋ ਵੀ ਮੈਨੂੰ ਕੋਟ ਨਹੀਂ ਆਉਂਦਾ ਤਾਂ ਨਹੀਂ ਆਉਂਦਾ, ਇਹ 'ਚ ਕੋਈ ਸੰਗ ਵਾਲੀ ਗੱਲ ਨਹੀਂ ਹੁੰਦੀ ਨਾ। ਜਾਂ ਕੋਈ ਮੈਨੂੰ ਲਹਿੰਗਾ ਨਹੀਂ ਆਉਂਦਾ ਤਾਂ ਨਹੀਂ ਆਉਂਦਾ, ਪਰ ਜੇ ਆਪਾਂ ਸਿੱਖਣਾ ਚਾਹਵਾਨ ਹੋਵਾਂਗੇ ਸਿੱਖਣ ਦੇ ਤਾਂ ਬੰਦਾ ਸਿੱਖ ਜਾਂਦਾ ਗਾ। ਤੇ ਆ ਲਓ ਜੀ, ਤੁਹਾਡੇ ਕੋਲ ਸਮਾਂ ਹੁੰਦਾ ਤਾਂ ਲਾਜ਼ਮੀ ਸਿੱਖਿਆ ਕਰੋ, ਕਦੇ ਕੋਈ ਚੀਜ਼ ਆ ਜਾਂਦੀ ਫਿਰ ਮੋੜਨੀ ਨਹੀਂ ਪੈਂਦੀ ਆਪਾਂ ਨੂੰ, ਹਨਾ, ਜਦੋਂ ਆਉਂਦੀ ਹੋਵੇ। ਆ ਲਓ, ਇੱਥੋਂ ਆਪਾਂ ਨੇ ਇਸ ਤਰ੍ਹਾਂ ਵਿਛਾ ਲੈਣਾ ਨਾ।
ਲਓ ਜੀ, ਆਹ ਨਾ ਦੋ ਤਿੰਨ ਸੂਤ ਇੱਥੋਂ ਵੱਧ ਰੱਖ ਲਿਆ ਕਰੋ। ਆਹ ਦੇਖੋ, ਤੁਹਾਨੂੰ ਦਿਖਾਵਾਂ, ਆਹ ਦੇਖੋ, ਹੇਠ ਲੜ ਕਿਤੇ ਹੋਰ ਫਿਰਦਾ। ਹੁਣ ਆਪਾਂ ਇਹਨੂੰ ਉੱਪਰ ਨੂੰ ਥੋੜ੍ਹਾ ਜਿਹਾ ਖਿੱਚਾਂਗੇ ਇਸ ਤਰ੍ਹਾਂ, ਤਾਂ ਕਿ ਫਰਕ ਨਾ ਰਹੇ ਜੀ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵਿਛਾ ਲਾਂਗੇ ਸੈੱਟ ਕਰਕੇ। ਬੈਕ ਝੋਲੀ ਦਾ ਤੇ ਮੂਹਰਲੀ ਝੋਲੀ ਦਾ ਪੂਰਾ ਫਰਕ ਰੱਖਿਆ ਕਰੋ ਦੋ ਢਾਈ ਇੰਚ ਦਾ, ਨਹੀਂ ਤਾਂ ਜਦੋਂ ਬੈਠਦੇ ਆਪਾਂ ਨੇ ਇੱਕ ਤਾਂ ਪਜਾਮਾ ਪਿੱਛੇ ਨੂੰ ਲਊਗਾ ਤੇ ਇੱਕ ਜਿਹੜਾ ਪਜਾਮਾ ਉਹ ਅੰਦਰ ਨੂੰ ਚੜ੍ਹਦਾ। ਇੱਥੋਂ ਹੁਣ ਆਪਾਂ ਵੱਧ ਰੱਖ ਲਾਂਗੇ ਇਹਨੂੰ ਕਿੰਨਾ, ਤਿੰਨ ਇੰਚ। ਤੇ ਇੱਧਰੋਂ ਬੈਕ ਕਿੰਨੀ ਚੱਕਾਂਗੇ ਆਪਾਂ, ਡੇਢ ਪੁਆਇੰਟ ਇੱਕ। ਇੱਥੋਂ ਆਹ ਵਾਲਾ ਕਿੰਨਾ ਰੱਖਣਾ, ਦੋ। ਸਾਰਿਆਂ ਦੀ ਆਪਾਂ ਦੋ ਰੱਖ ਸਕਦੇ, ਲੇਡੀ ਦੇ ਵੀ ਤੇ ਬੰਦਿਆਂ ਦੇ ਵੀ, ਹਨਾ। ਇੱਥੋਂ ਆਪਾਂ ਬਿਲਕੁਲ ਨਿਸ਼ਾਨ ਲਾਵਾਂਗੇ, ਥੋੜ੍ਹਾ ਜਿਹਾ ਥੱਲੇ ਨੂੰ ਹਟਣਾ ਤੇ ਆਹ ਨਿਸ਼ਾਨ ਨੂੰ ਇਹਦੇ ਨਾਲ ਮਿਲਾ ਦਾਂਗੇ ਇਸ ਤਰ੍ਹਾਂ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਦੇ ਨਾਲ ਮਿਲਾ ਕੇ ਬਿਲਕੁਲ ਸਿੱਧਾ ਨਿਸ਼ਾਨ ਲਾਵਾਂਗੇ, ਠੀਕ ਆ। ਹੁਣ ਆਹ ਦੇਖੋ, ਇੱਥੋਂ ਕਈ ਵਾਰੀ ਕੀ ਕਰਦੇ ਆਪਾਂ, ਇੱਥੋਂ ਫੱਟੀ ਲਾ ਦਿੰਦੇ ਹਾਂ ਤਾਂ ਕੀ ਹੁੰਦਾ, ਪਜਾਮਾ ਹੋਰ ਚੜ੍ਹ ਲਾਂਗੇ ਤਾਂ ਹੁਣ ਤੇ ਤੁਸੀਂ ਆਹ ਵਾਲਾ ਪਾਸਾ ਲਾ ਦਿਆ ਕਰੋ ਇਸ ਤਰ੍ਹਾਂ। ਇਹਦੇ ਨਾਲ ਗਲਾਈ ਘੱਟ ਪੈਂਦੀ ਹੈ। ਜਦੋਂ ਇੱਥੇ ਗਲਾਈ ਘੱਟ ਹੋਊ ਤਾਂ ਫਿਰ ਆਪਣਾ ਜਿਹੜਾ ਪਜਾਮਾ ਅੰਦਰ ਨੂੰ ਬਹੁਤ ਹੋਰ ਘੱਟ ਜੂਗਾ। ਬਾਕੀ ਜੇ ਕਿਸੇ ਭੈਣ ਦਾ ਪਜਾਮਾ ਤਾਂ ਨੂੰ ਚੜ੍ਹਦਾ ਹੁੰਦਾ ਨਾ, ਤਾਂ ਤੁਸੀਂ ਫੋਨ ਵੀ ਕਰਕੇ ਮੈਨੂੰ ਪੁੱਛ ਸਕਦੇ ਹੋ, ਹੈ ਨਾ। ਕਨਫਿਊਜ਼ ਨਹੀਂ ਹੋਣਾ ਵੀ ਇਹ ਹਰ ਇੱਕ ਚੀਜ਼ ਦਾ ਹੱਲ ਹੁੰਦਾ ਗਾ। ਥੋੜ੍ਹਾ ਕਈ ਵਾਰੀ ਐਂ ਹੁੰਦਾ ਮੈਥੋਂ ਫੋਨ ਨਹੀਂ ਚੱਕਿਆ, ਥੋੜ੍ਹੀ ਵੇਟ ਕਰ ਲਿਆ ਕਰੋ, ਜਾਂ ਤੁਸੀਂ ਮੈਸੇਜ ਇੱਕ ਦੋ ਵਾਰੀ ਦੁਬਾਰੇ ਫਿਰ ਕਰ ਦਿਆ ਕਰੋ। ਕਈ ਵਾਰੀ ਭੁੱਲ ਜਾਂਦੇ ਆ ਜਾਂ ਬੱਚੇ ਫੋਨ ਵੇਖਦੇ ਆ ਤਾਂ ਮੈਸੇਜ ਥੋੜ੍ਹਾ ਸੀਨ ਕਰਕੇ ਛੱਡ ਦਿੰਦੇ, ਫਿਰ ਮੈਨੂੰ ਪਤਾ ਨਹੀਂ ਲੱਗਦਾ ਉਸ ਚੀਜ਼ ਦਾ, ਠੀਕ ਆ। ਲਓ ਜੀ, ਬਾਕੀ ਜਿਹੜੇ ਭਰਾ ਕੋਈ ਨਾਲ ਨਾਲ ਨਾ ਕੰਮ ਸ਼ੁਰੂ ਕਰਨਾ ਚਾਹੁੰਦੇ ਕੱਪੜੇ ਦਾ, ਤਾਂ ਉਹਦੀ ਵਾਰੀ ਜਾਣਕਾਰੀ ਕੋਈ ਲੈਣੀ ਹੁੰਦੀ ਆ, ਕੋਈ ਦਿਲ 'ਚ ਤਮੰਨਾ ਹੁੰਦੀ ਵੀ ਅਸੀਂ ਵੀ ਨਾਲ ਕੱਪੜਾ ਰੱਖ ਕੇ ਸੇਲ ਕਰਨਾ, ਉਹ ਵੀ ਤੁਸੀਂ ਮੇਰੇ ਨਾਲ ਫੋਨ 'ਤੇ ਇੱਕ ਵਾਰੀ ਗੱਲਬਾਤ ਕਰਕੇ ਫਿਰ ਹੀ ਕੰਮ ਸ਼ੁਰੂ ਕਰਨਾ ਵੀ ਕਿਹੋ ਜਿਹਾ ਕੱਪੜਾ ਰੱਖਣਾ, ਕਿੰਨੇ ਪੈਸੇ ਲੱਗਣਗੇ, ਹੈ ਨਾ। ਇਹ ਚੀਜ਼ ਦੇ ਵਿੱਚ ਜ਼ਿਆਦਾ ਕੋਈ ਕਈ ਚੀਜ਼ਾਂ ਧਿਆਨ ਦੇਣ ਯੋਗ ਹੁੰਦੀਆਂ ਗੱਲਾਂ, ਬਾਅਦ ਦੇ ਵਿੱਚ ਕੀ ਹੁੰਦਾ ਪਛਤਾਵਾ ਜਿਹਾ ਹੁੰਦਾ, ਹੈ ਨਾ। ਪਹਿਲਾਂ ਇੱਕ ਵਾਰੀ ਫੋਨ ਕਰਕੇ ਤੁਸੀਂ ਗੱਲਬਾਤ ਪੂਰੀ ਸਮਝ ਲਿਆ ਕਰੋ ਵੀ ਕਿਵੇਂ ਕਿਵੇਂ ਆਪਾਂ ਨੇ ਕੰਮ ਸ਼ੁਰੂ ਕਰਨਾ, ਕੀ ਕੀ ਰੱਖਣਾ, ਕੀ ਕੀ ਨਹੀਂ ਰੱਖਣਾ, ਹੈ ਨਾ। ਲਓ ਜੀ, ਪਜਾਮਾ ਆਪਣਾ ਸਾਰਾ ਕੱਟ ਹੋ ਗਿਆ ਨਾ। ਆਹ ਵਾਲਾ ਲੜ ਮੈਂ ਤੁਹਾਨੂੰ ਹਰ ਇੱਕ ਵਾਰੀ ਦੱਸ ਦਿੰਦਾ, ਇੱਥੋਂ ਜਾ ਕੇ ਦੋ ਸੂਤ ਨੂੰ ਵੱਧ ਰੱਖ ਲੈਣਾ ਹੁੰਦਾ, ਠੀਕ ਹੈ। ਵੱਡੇ ਪੱਲੇ ਨੂੰ ਇੱਥੋਂ ਦੋ ਸੂਤ ਇਸ ਤਰ੍ਹਾਂ ਇੱਥੋਂ ਮੋੜ ਕੇ ਦੇਖ ਲੈ ਇਹਨੂੰ ਵੀ ਸਹੀ ਹੈ ਨਾ। ਆਹ ਆਪਣਾ ਪਜਾਮਾ ਕੱਟਿਆ ਗਿਆ, ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਦਾਂਗੇ। ਹੁਣ ਜੇ ਤਾਂ ਬਾਂਹ ਇਸੇ ਲੋਟ ਹੀ ਨਿਕਲੇ ਦੂਰੀ, ਫਿਰ ਤਾਂ ਬਹੁਤ ਵਧੀਆ ਗੱਲ ਆ, ਵੈਸੇ ਨਿਕਲੇ ਵਾ ਦੇਖੋ, ਠੀਕ ਆ। ਤਾਂ ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਇਸ ਚੀਜ਼ ਦੀ ਸਮਝ ਲੱਗ ਗਈ, ਉਹ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਦੱਸਣਾ। ਦੇਖੋ ਅਧੂਰਾ ਕੱਪੜਾ ਮੇਰੇ ਹੱਥ 'ਚ, ਠੀਕ ਆ, ਇਸ ਤਰ੍ਹਾਂ।
ਲਓ ਜੀ, ਹੁਣ ਜਿਹੜੀ ਬਾਂਹ ਇਹਨਾਂ ਦੀ ਉਹ ਹੈਗੀ ਹੈ ਚੌਵੀ ਇੰਚ ਤਿਆਰ, ਠੀਕ ਆ। ਕੈਮਰਾ ਬਿਲਕੁਲ ਸਿੱਧਾ ਰੱਖੋ। ਹਾਂ, ਚੌਵੀ ਇੰਚ ਤਿਆਰ ਆ ਬਾਂਹ। ਆਪਾਂ ਕਿੰਨੀ ਰੱਖਾਂਗੇ? ਤੇਈ ਇੰਚ, ਯਾਨੀ ਕਿ ਇੱਕ ਇੰਚ ਘੱਟ। ਇੱਥੋਂ ਆਪਾਂ ਪਹਿਲਾਂ ਇਹਨੂੰ ਨਾ ਮੋਢਾ ਰੱਖ ਲਈਏ। ਮੋਢਾ ਜਿਹੜਾ ਹੈਗਾ ਇਹਨਾਂ ਦਾ ਉਹ ਸਾਢੇ ਵੀਹ, ਯਾਨੀ ਕਿ ਸਵਾ ਦਸ, ਸਾਢੇ ਵੀਹ ਦਾ ਅੱਧ ਹੋ ਗਿਆ ਸਵਾ ਦਸ। ਇੱਥੋਂ ਇਸ ਬਿਲਕੁਲ ਸਿੱਧਾ, ਜਦੋਂ ਆਪਣੇ ਕੋਲ ਕੱਪੜਾ ਹੁੰਦਾ ਨਾ ਉਦੋਂ ਬਿਲਕੁਲ ਸਿੱਧੀ ਬਾਂਹ ਕੱਢਿਆ ਕਰੋ। ਹੁਣ ਆਪਾਂ ਜਿਹੜੀ ਬਾਂਹ ਘੱਟ ਨਾ ਇੱਧਰ ਇੱਕੋ ਜਿਹੀ ਕਰ ਲਈਏ। ਕਈ ਵਾਰੀ ਨਾ ਇੱਥੋਂ ਆਪਾਂ ਬਾਂਹ ਕੱਟ ਦਈਏ, ਆਹ ਚੀਜ਼ ਘੱਟ ਜਾਂਦੀ ਆ। ਹੁਣ ਇੱਥੋਂ ਆਪਾਂ ਹਲਕਾ ਜਿਹਾ ਕੱਪੜਾ ਲਾ ਦਿੰਦੇ ਹਾਂ ਇਸ ਤਰ੍ਹਾਂ। ਪਹਿਲਾਂ ਆਪਾਂ ਇਸ ਰੋਡ ਦੇਖਾਂਗੇ, ਸਵਾ ਦਸ ਹੈ ਨਾ, ਆਪਾਂ ਨੂੰ ਸਵਾ ਇੱਕੀ ਚਾਹੀਦਾ। ਆਹ ਲਓ ਪੂਰਾ ਬਿਲਕੁਲ। ਤੇ ਆਹ ਵਾਲੀ ਢਾਲ ਕਿੰਨੀ ਪਾਵਾਂਗੇ ਆਪਾਂ? ਚਾਰ ਇੰਚ। ਇੱਥੋਂ ਚਾਰ, ਇੱਥੋਂ ਬਾਂਹ ਕਿੰਨੀ ਰੱਖਾਂਗੇ? ਚੌਵੀ ਤਿਆਰ ਆ, ਆਪਾਂ ਕਿੰਨੀ ਰੱਖਾਂਗੇ? ਨੇੜੇ ਕਰਕੇ ਦਿਖਾਇਓ ਕੈਮਰਾ। ਤੇਈ। ਇੱਥੋਂ ਘੱਟ ਕਿਉਂ ਰੱਖੀ ਆ? ਕਿਉਂਕਿ ਇਹਦੇ ਮੂਹਰੇ ਕਾਫ ਲੱਗੂਗਾ, ਉਹਦੇ ਨਾਲ ਫਿਰ ਵੱਧ ਜੂ ਤੇ ਘਟੂ ਕਿਵੇਂ, ਇਧਰੋਂ ਵੀ ਦਬਾਅ ਚ ਆਜੂ, ਇਧਰੋਂ ਵੀ ਦਬਾਅ ਚ ਆਜੂ, ਠੀਕ ਆ। ਬਿਲਕੁਲ ਉਨੀ ਆਜੂ ਬਾਂਹ ਜਿੰਨੀ ਆਪਾਂ ਨੂੰ ਚਾਹੀਦੀ ਆ। ਤੇ ਮੂਹਰੋਂ ਕਿੰਨੀ ਰੱਖਾਂਗੇ? ਛੇ ਇੰਚ। ਸਾਰਿਆਂ ਛੇ ਨਹੀਂ ਰੱਖਣੀ ਹੁੰਦੀ ਗੀ, ਕੂਹਣੀ ਮਿਲ ਲਿਆ ਕਰੋ। ਜੇ ਤੁਹਾਨੂੰ ਨਹੀਂ ਸਮਝ ਲੱਗਿਆ ਕੂਹਣੀ ਕਿੱਥੋਂ ਮਿਲਣੀ, ਬਹੁਤ ਭੈਣਾਂ ਦੇ ਕਮੈਂਟ ਆਉਂਦੇ, ਅੱਧ ਵਿਚਾਲੇ ਮਿਲ ਲਿਆ ਕਰੋ। ਜੇ ਤਾਂ ਆਪਣੇ ਕੋਲੇ ਬੰਦਾ ਹੀ ਹਾਜ਼ਰ ਆ ਫਿਰ ਤਾਂ ਕੂਹਣੀ ਇੱਥੋਂ ਮਿਲਣੀ ਆ, ਨਹੀਂ ਤਾਂ ਅੱਧ ਵਿਚਾਲੇ ਕੂਹਣੀ ਮਿਲ ਲਈ, ਠੀਕ ਹੈ। ਜਿਵੇਂ ਕੂਹਣੀ ਇਹਨਾਂ ਦੀ ਸਾਢੇ ਸੱਤ ਆ, ਇੱਥੋਂ ਆ ਦੇਖੋ ਸਾਢੇ ਸੱਤ ਆ, ਆਪਾਂ ਕਿੰਨੀ ਰੱਖ ਲਾਂਗੇ? ਅੱਠ। ਇਹ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਵੀ ਇੰਨਾ ਕੁ ਸਿਉਣ ਚ ਆਊਗਾ ਨਾ ਕੱਪੜਾ, ਹਨਾ। ਉਹ ਚੀਜ਼ ਸੌਖੇ ਤਰੀਕਾ ਹੈਗਾ। ਇੱਥੋਂ ਆਪਾਂ ਇਹਦੀ ਸ਼ੇਪ ਦੇਣੀ ਇਸ ਤਰ੍ਹਾਂ। ਬਾਕੀ ਇਹਦਾ ਸ਼ੇਪਰ ਵੀ ਆਉਂਦਾ ਗਾ, ਜੇ ਕਿਸੇ ਨੂੰ ਨਹੀਂ ਸ਼ੇਪ ਇਸ ਤਰ੍ਹਾਂ ਦੇਣੀ ਆਉਂਦੀ, ਇਹਦਾ ਸ਼ੇਪਰ ਵੀ ਆਉਂਦਾ, ਪੰਦਰਾਂ ਵੀਹ ਰੁਪਏ ਦੀ ਚੀਜ਼ ਆ ਸਾਰੀ, ਉਹ ਮਿਲ ਜਾਂਦੀ। ਹੁਣ ਆਪਾਂ ਇੱਥੇ ਫੱਟੀ ਰੱਖ ਕੇ ਐਵੇਂ ਅੰਦਾਜ਼ੇ ਨਾਲ ਨਹੀਂ ਕੱਟਣਾ, ਬਸ ਜੇ ਇੱਥੋਂ ਨਾ ਆਹ ਵਾਲੀ ਫੱਟੀ ਲਾ ਕੇ ਇਸ ਤਰ੍ਹਾਂ, ਠੀਕ ਆ। ਆਹ ਦੇਖੋ ਕਿੰਨੀ ਸੋਹਣੀ ਸ਼ੇਪ ਆਊਗੀ ਨਾ ਬਾਂਹ ਨੂੰ। ਹੁਣ ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਦੇ ਹਾਂ। ਲਓ ਜੀ, ਹੁਣ ਆਪਣਾ ਬਸ ਤੀਰਾ ਹੀ ਰਹਿ ਗਿਆ, ਫਿਰ ਆਪਾਂ ਕੱਟ ਕੇ ਇਹਦੀ ਨਾਲ ਦੀ ਨਾਲ ਸਮਾਪਤੀ ਕਰਦੇ ਹਾਂ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜੇਕਰ ਨਹੀਂ ਸਮਝ ਲੱਗਦੀ ਤਾਂ ਵੀ ਕਮੈਂਟ ਕਰਕੇ ਦੱਸ ਦਿਆ ਕਰੋ, ਗੁੱਸਾ ਕੋਈ ਨਹੀਂ ਹੁੰਦਾ ਨਾ, ਕਿਉਂਕਿ ਅਗਲੀ ਵੀਡੀਓ ਦੇ ਵਿੱਚ ਫਿਰ ਉਹ ਚੀਜ਼ ਦਾ ਸੁਧਾਰ ਹੋ ਜਾਂਦਾ ਹੈਗਾ। ਲਓ ਜੀ, ਹੁਣ ਆਪਾਂ ਦੋ ਲੜ ਚੱਕ ਕੇ ਫੱਟੀਆਂ ਜਿਹੜੀਆਂ ਉਹ ਛੇ, ਸਾਢੇ ਪੰਜ, ਛੇ ਇਸ ਤਰ੍ਹਾਂ ਕੱਟ ਸਕਦੇ ਹਾਂ, ਹਨਾ। ਆਹ ਲਓ, ਦੋਨੇ ਮੂਹਰਲੇ ਪੱਲਿਆਂ ਦੇ ਵਿੱਚ ਆਪਾਂ ਇਸੇ ਤਰ੍ਹਾਂ ਹੀ ਛਾਂਟ ਪਾ ਦੇਣੀ। ਆਹ ਲਓ, ਦੋ ਲੜ ਚੱਕ ਕੇ ਧਿਆਨ ਦੇਣਾ ਕਿ ਵੀ ਦੋ ਚੱਕਦੇ ਤਿੰਨ ਚੱਕੇ ਜਾਂਦੇ, ਫਿਰ ਬਾਂਹ ਖਰਾਬ ਹੋ ਜਾਂਦੀ ਹੈ। ਆਹ ਦੋ ਲੜ ਦੇਖ ਲਿਆ ਕਰੋ, ਕਾਹਲੀ ਨਾ ਕਰਿਆ ਕਰੋ ਐਵੇਂ। ਦੋ ਲੜ ਨਾ ਇੱਥੋਂ ਲਓ ਜੀ, ਹੁਣ ਆਪਾਂ ਤੀਰਾ ਕੱਟਣਾ ਇਕੱਲਾ ਬਸ। ਤੀਰਾ ਆਪਾਂ ਇੱਥੋਂ ਕੱਟ ਲਾਂਗੇ। ਆਹ ਕੱਪੜਾ ਆਪਣੇ ਕੋਲੇ ਹੈਗਾ ਨਾ। ਤੀਰਾ ਕਿੰਨਾ ਹੈਗਾ ਆਪਣੇ ਕੋਲੇ? ਅਠਾਰਾਂ ਇੰਚ। ਆਪਾਂ ਉੱਨੀ, ਸਾਢੇ ਉੱਨੀ ਦਾ ਪੀਸ ਲਾ ਸਕਦੇ ਹਾਂ। ਅੱਧਾ ਇੰਚ ਵੱਧ ਤਾਂ ਲਾਉਣੇ, ਕਈ ਵਾਰੀ ਕਾਣ ਵਗੈਰਾ ਹੁੰਦਾ। ਇਹ ਇੱਥੋਂ ਅਠਾਰਾਂ, ਉੱਨੀ, ਸਾਢੇ ਉੱਨੀ, ਡੇਢ ਜਾਂ ਦੋ ਇੰਚ ਵੱਧ ਤੁਸੀਂ ਲਾ ਸਕਦੇ ਹੋ, ਕੋਈ ਦਿੱਕਤ ਨਹੀਂ ਹੁੰਦੀ ਹੈ ਨਾ। ਘੱਟ ਦਾ ਹੁੰਦਾ ਔਖਾ ਬਾਅਦ ਦੇ ਵਿੱਚ ਜੇ ਘੱਟ ਗਿਆ ਤਾਂ ਕੱਪੜਾ। ਲਓ, ਇੱਥੋਂ ਆਪਾਂ ਇਹਦੀ ਜਿਹੜੀ ਆਹ ਚੁੰਨੀ ਕੱਢ ਦਾਂਗੇ। ਪੂਰਾ ਧਿਆਨ ਦੇ ਨਾਲ ਤੀਰਾ ਨਾ ਬਿਲਕੁਲ ਸਹੀ ਹੋਣਾ ਲਾਜ਼ਮੀ ਜ਼ਰੂਰੀ ਹੁੰਦਾ ਹੈਗਾ। ਵੱਧ ਗਿਆ ਤਾਂ ਵੀ ਦਿੱਕਤ ਆਊਗੀ, ਘੱਟ ਗਿਆ ਫਿਰ ਵੀ। ਹੁਣ ਦੁਬਾਰੇ ਫਿਰ ਮਿਣਾਂਗੇ ਆਪਾਂ ਤੀਰਾ ਕਿੰਨਾ? ਨੌ। ਇੰਨਾ ਤਾਂ ਆਪਣਾ ਤਿਆਰ ਆ ਨੌ, ਆਪਾਂ ਕਿੰਨਾ ਰੱਖਣਾ? ਸਾਢੇ ਨੌ, ਯਾਨੀ ਕਿ ਉੱਨੀ। ਇੱਥੋਂ ਕਿੰਨਾ ਰੱਖਣਾ? ਚਾਰ। ਇੱਥੋਂ ਕਿੰਨਾ ਰੱਖਾਂਗੇ? ਇੱਥੋਂ ਛੱਡ ਕੇ ਪੰਜ, ਠੀਕ ਆ। ਤੇ ਇੱਥੋਂ ਕਿੰਨਾ ਰੱਖਾਂਗੇ? ਪੌਣੇ ਤਿੰਨ। ਆਹ ਲਓ। ਥੱਲਿਓਂ ਇੱਥੋਂ ਕਿੰਨਾ ਰੱਖਾਂਗੇ? ਸਾਢੇ ਤਿੰਨ। ਇੱਥੋਂ ਦੀ ਹਲਕੀ ਸ਼ੇਪ ਦੇ ਦਿੰਦੇ ਇਸ ਤਰ੍ਹਾਂ, ਠੀਕ ਆ ਜੀ। ਸਮਝ ਲੱਗਦੀ ਆ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ, ਨਹੀਂ ਲੱਗਦੀ ਤਾਂ ਕੋਈ ਸੰਗਣ ਵਾਲੀ ਗੱਲ ਨਹੀਂ ਹੁੰਦੀ। ਕਈ ਵਾਰੀ ਪਹਿਲੀ ਵਾਰੀ ਨਹੀਂ ਸਮਝ ਲੱਗਦੀ, ਦੂਜੀ ਵਾਰੀ, ਤੀਜੀ ਵਾਰੀ ਜਾਂ ਪੰਜ ਵਾਰੀ ਪੁੱਛੋ ਭਾਵੇਂ, ਪਰ ਗਲਤ ਨਹੀਂ ਕੱਟਣਾ। ਲਓ ਜੀ, ਹੁਣ ਆਪਾਂ ਇੱਥੋਂ ਇਸ ਤਰ੍ਹਾਂ। ਲਓ ਜੀ, ਕਿਸੇ ਵੀ ਤਰ੍ਹਾਂ ਦੀ ਕਿਸੇ ਭੈਣ ਦੀ ਜਾਂ ਭਰਾ ਦੀ ਕੋਈ ਸਮੱਸਿਆ ਹੁੰਦੀ ਆ ਤਾਂ ਤੁਸੀਂ ਫੋਨ ਕਰਕੇ ਆਪਦੀ ਸਮੱਸਿਆ ਦਾ ਹੱਲ ਲੈ ਸਕਦੇ ਹੋ ਨਾ, ਬਿਲਕੁਲ ਫ੍ਰੀ ਸੇਵਾ। ਬਾਕੀ ਆਪਣਾ ਚੈਨਲ ਬਣਿਆ ਹੋਇਆ ਹੈਗਾ, ਸੌਰੀ ਗਰੁੱਪ ਬਣਿਆ ਹੋਇਆ ਬੀਬੀਆਂ ਭੈਣਾਂ ਦਾ। ਜਿਹੜੀਆਂ ਭੈਣ ਦੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਵਾਉਣਾ ਹੁੰਦਾ, ਉਹ ਬਿਲਕੁਲ ਫ੍ਰੀ ਆ, ਹਨਾ। ਤੁਸੀਂ ਬੋਲ ਕੇ ਹੀ ਭੇਜ ਸਕਦੇ ਹੋ, ਲਿਖ ਕੇ ਹੀ ਭੇਜ ਸਕਦੇ ਹੋ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਅਸੀਂ ਸਿਲਾਈ ਤੇ ਕਟਾਈ ਸਿੱਖਣਾ ਚਾਹੁੰਦੇ ਹਾਂ, ਹਨਾ। ਕੋਲੇ ਬਿਠਾ ਕੇ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਫੋਨ ਵੀ ਆਉਂਦੇ, ਬਾਈ ਸਾਨੂੰ ਕੋਲੇ ਬਿਠਾ ਕੇ, ਤਾਂ ਸਾਡੇ ਕੋਲ ਸਮਾਂ ਬਹੁਤ ਥੋੜ੍ਹਾ ਹੁੰਦਾ ਭੈਣੋ, ਤਾਂ ਕਰਕੇ ਦਿੱਕਤ ਆ ਕੋਈ ਨਹੀਂ ਹੈ, ਕੋਈ ਮਨਸ਼ਾ ਸਾਡੀ ਵੀ ਅਸੀਂ ਦੱਸਣਾ ਨਹੀਂ ਚਾਹੁੰਦੇ ਜਾਂ ਕੋਈ ਹੋਰ, ਹਨਾ, ਕਿਉਂਕਿ ਕੋਲੇ ਬੀਬੀਆਂ ਦਾ ਔਖਾ ਬਹੁਤ ਹੋ ਜਾਂਦਾ, ਕਿਉਂਕਿ ਦਿਨੇ ਕੰਮ ਬਹੁਤ ਜ਼ਿਆਦਾ ਹੁੰਦਾ, ਬਾਕੀ ਗਾਹਕ ਵੀ ਇਤਰਾਜ਼ ਕਰਦਾ ਇਸ ਚੀਜ਼ ਦਾ। ਬਾਕੀ ਮੈਨੂੰ ਇਹ ਹੁੰਦਾ ਫੋਨ 'ਤੇ ਜਿੰਨੀ ਵੀ ਸੇਵਾ ਹੋ ਸਕਦੀ, ਹੁਣ ਕਿੱਥੇ ਤਾਂ ਆਪਾਂ ਇੱਕ ਦੋ ਪੰਜ ਭੈਣਾਂ ਨੂੰ ਸਿਖਾ ਸਕਦੇ, ਕਿੱਥੇ ਕਿੰਨੀਆਂ ਭੈਣਾਂ ਆਪਣੇ ਜੁੜੀਆਂ ਹੋਣਗੀਆਂ, ਘੱਟੋ ਘੱਟ ਪੰਦਰਾਂ ਹਜ਼ਾਰ, ਤਾਂ ਬਹੁਤ ਫਰਕ ਪੈਂਦਾ ਇਸ ਨਾਲ। ਜਦੋਂ ਵੀ ਤੁਹਾਡਾ ਦਿਲ ਕਰੂ ਤੁਸੀਂ YouTube ਖੋਲ੍ਹ ਕੇ ਆਹ ਚੀਜ਼ ਕੋਈ ਸਿੱਖ ਸਕਦੇ ਹੋ, ਹਨਾ। ਬਾਕੀ ਜੇ ਕੋਈ ਤੁਹਾਡੇ ਕੋਲ ਸੁਝਾਅ ਹੁੰਦਾ ਵਧੀਆ, ਉਹ ਤੁਸੀਂ ਸੁਝਾਅ ਆਪਦਾ ਲਾਜ਼ਮੀ ਦਿਆ ਕਰੋ ਵੀ ਆਹ ਚੀਜ਼ ਆਪਾਂ ਬਈ ਇਸ ਤਰ੍ਹਾਂ ਕਰਕੇ ਹੋਰ ਵੀ ਵਧੀਆ ਸਿਖਾ ਸਕਦੇ ਹਾਂ, ਹਨਾ। ਤਾਂ ਬਾਕੀ ਜਿਹੜੀ ਚੀਜ਼ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਉਹ ਕਮੈਂਟ ਬਾਕਸ ਵਿੱਚ ਜਾ ਕੇ ਲਾਜ਼ਮੀ ਦੱਸਿਆ ਕਰੋ। ਜਿਹੜੀ ਸਾਡੇ ਚੀਜ਼ ਹੋਊਗੀ ਸਿਖਾਉਣ ਯੋਗ, ਅਸੀਂ ਲਾਜ਼ਮੀ ਸਿਖਾਉਣ ਦਾ ਯਤਨ ਕਰਦੇ ਰਹਿੰਦੇ ਹਾਂ। ਬਾਕੀ ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।